ਪੰਜਾਬ ਇਸ ਸਮੇਂ ਹੜ੍ਹਾਂ ਦੀ ਮਾਰ ਹੇਠ ਹੈ। ਸਭ ਦੇ ਵੱਲੋਂ ਆਪਣੇ ਪੱਧਰ ਦੇ ਉੱਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮਦਦ ਪਹੁੰਚਾਈ ਜਾ ਰਹੀ ਹੈ, ਪਰ ਜੇਕਰ ਗੱਲ ਕੀਤੀ ਜਾਵੇ ਸਰਕਾਰ ਦੀ ਤਾਂ ਸਰਕਾਰ ਦੇ ਵੱਲੋਂ ਵੀ ਆਪਣੇ ਹੈਲੀਕਾਪਟਰ ਤੇ ਆਪਣੇ ਅ, ਸਾਰੇ ਵਿਧਾਇਕ ਤੇ ਮੰਤਰੀ ਜਿਹੜਾ ਨੇ ਉਹ ਗਰਾਊਂਡ ਦੇ ਉੱਤੇ ਉਤਾਰੇ ਗਏ ਨੇ ਤਾਂ ਕਿ ਹੜ੍ਹ ਪੀੜਤਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾ ਸਕੇ। ਇਸੇ ਤੇ ਸਭ ਦੇ ਦਰਮਿਆਨ ਜੇਕਰ ਗੱਲ ਕੀਤੀ ਜਾਵੇ ਤਾਂ ਅਫਸਰਸ਼ਾਹੀ ਵੀ ਜਿਹੜੀ ਆ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੇਵਾ ਕਰ ਰਹੀ ਹੈ, ਲੋਕਾਂ ਦੀ ਮਦਦ ਕਰ ਰਹੀ ਹੈ ਤੇ ਲੋਕ ਵੀ ਜਿਹੜਾ ਨੇ ਹੁਣ ਅਫਸਰਾਂ ਦਾ ਹੌਸਲਾ ਵਧਾਉਂਦੇ ਹੋਏ ਨਜ਼ਰ ਆ ਰਹੇ ਨੇ। ਜਿਹੜੀਆਂ ਤਸਵੀਰਾਂ ਨੇ ਅੰਮ੍ਰਿਤਸਰ ਤੋਂ ਸਾ- ਸਾਹਮਣੇ ਆ ਰਹੀਆਂ ਨੇ, ਜਿੱਥੇ ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸਾਹਨੀ, ਜਿਸ ਦਿਨ ਤੋਂ ਅੰਮ੍ਰਿਤਸਰ ਦੇ ਵਿੱਚ ਅਜਿਹੇ ਹਾਲਾਤ ਬਣੇ ਨੇ ਤਾਂ ਅੰਮ੍ਰਿਤਸਰ, ਅਜਨਾਲਾ ਤੇ ਹੋਰ ਨਾਲ ਦੇ ਇਲਾਕਿਆਂ ਦੇ ਵਿੱਚ ਲਗਾਤਾਰ ਸਾਕਸ਼ੀ ਸਾਹਨੀ ਜਿਹੜਾ ਨੇ ਉਹ ਗਰਾਊਂਡ ਤੇ ਉਤਰ ਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਵੀ ਲੈ ਰਹੇ ਨੇ ਤੇ ਲੋਕਾਂ ਨੂੰ ਬਾਹਰ ਵੀ ਕੱਢ ਰਹੇ ਨੇ ਤੇ ਇਸ ਤੋਂ ਇਲਾਵਾ ਲੋਕਾਂ ਦੀ ਵੱਡੇ ਪੱਧਰ ਦੇ ਉੱਤੇ ਮਦਦ ਵੀ ਕਰ ਰਹੇ ਨੇ। ਤਾਂ ਇਸ ਸਭ ਦੇ ਦਰਮਿਆਨ ਜਦੋਂ ਉਹ ਇੱਕ ਡੇਰੇ ਦੇ ਕੋਲ ਪਹੁੰਚਦੇ ਨੇ ਤਾਂ ਉੱਥੋਂ ਇੱਕ ਭਾਵੁਕ ਕਰਨ ਵਾਲੀ ਵੀਡੀਓ ਜਿਹੜੀ ਆ ਉਹ ਸਾਹਮਣੇ ਆਉਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਡੀਸੀ ਸਾਕਸ਼ੀ ਸਾਹਨੀ ਜੋ ਫੌਜ ਦੇ ਟੈਂਕਰ ਨੁਮਾ ਗੱਡੀਆਂ ਨੇ ਉਸ ਦੇ ਵਿੱਚ ਬੈਠ ਕੇ ਤੇ ਨਾਲ ਅੰਮ੍ਰਿਤਸਰ ਦੇ ਐਸਐਸਪੀ ਜਿਹੜਾ ਨੇ ਤਾਂ ਇੱਕ ਡੇਰੇ ਕੋਲ ਪਹੁੰਚਦੇ ਨੇ, ਜਿੱਥੇ ਬਜ਼ੁਰਗ ਜਿਹੜਾ ਉਹ ਘਰ ਦੇ ਵਿੱਚ ਹੀ ਰਹਿ ਰਹੇ ਨੇ। ਤਾਂ ਪਹਿਲਾਂ ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਪਾਣੀ ਵੱਧ ਰਿਹਾ ਹੈ ਤੇ ਜੇ ਹੋ ਸਕਦਾ ਹੈ ਕਿ ਜੋ ਬਰਸਾਤ ਦਾ ਮੌਸਮ ਹੈ ਇਸ ਦੇ ਦਰਮਿਆਨ ਇਹ ਪਾਣੀ ਹੋਰ ਵਧੇ ਤੇ ਤੁਸੀਂ ਆਪਣਾ ਡੇਰਾ ਛੱਡ ਕੇ ਜਿਹੜਾ ਹੈ ਉਹ ਸਾਡੇ ਨਾਲ ਚੱਲੋ। ਤਾਂ ਬਜ਼ੁਰਗ ਦੇ ਵੱਲੋਂ ਹਾਲਾਂਕਿ ਮਨਾ ਕਰ ਦਿੱਤਾ ਜਾਂਦਾ ਹੈ ਕਿ ਇੱਥੇ ਚੋਰੀ ਹੋਣ ਦਾ ਡਰ ਹੈ। ਸਾਕਸ਼ੀ ਸਾਹਨੀ ਉਸ ਨੂੰ ਭਰੋਸਾ ਦਿੰਦੇ ਨੇ ਕਿ ਐਸਐਸਪੀ ਸਾਹਿਬ ਇੱਥੇ ਫੋਰਸ ਲਗਾ ਦੇਣਗੇ, ਪਰ ਇਸ ਸਭ ਦੇ ਦਰਮਿਆਨ ਇੱਕ ਬਜ਼ੁਰਗ ਦੇ ਵੱਲੋਂ ਅਜਿਹੇ ਭਾਵੁਕ ਬੋਲ ਬੋਲੇ ਜਾਂਦੇ ਨੇ ਜਿਹੜਾ ਹੁਣ ਵੀਡੀਓ ਦੇ ਵਿੱਚ ਸਾਕਸ਼ੀ ਸਾਹਨੀ ਹੋਰਾਂ ਨੂੰ ਹੁਣ ਪੂਰੇ ਪੰਜਾਬ ਦੇ ਵਿੱਚ ਸ਼ਾਬਾਸ਼ੀ ਜਿਹੜੀ ਆ ਉਹ ਲੋਕ ਦੇ ਰਹੇ ਨੇ। ਤਾਂ ਬਜ਼ੁਰਗ ਦਾ ਕਹਿਣਾ ਹੈ ਕਿ ਜਿਸ ਦਿਨ ਤੋਂ ਹੜ੍ਹ ਆ ਰਹੇ ਨੇ ਅਸੀਂ ਤੁਹਾਡੀਆਂ ਵੀਡੀਓਜ਼ ਦੇਖ ਰਹੇ ਹਾਂ, ਤੁਸੀਂ ਅੰਮ੍ਰਿਤਸਰ ਦੀ ਸੱਚੀ ਧੀ ਹੋ, ਤੁਸੀਂ ਖੁਦ ਗਰਾਊਂਡ ਤੇ ਉਤਰ ਕੇ ਜਿਹੜਾ ਹੜ੍ਹਾਂ ਦੇ ਵਿੱਚ ਕੰਮ ਕਰ ਰਹੇ ਹੋ। ਇਸ ਦੇ ਨਾਲ ਹੀ ਬਜ਼ੁਰਗ ਨੇ ਕਿਹਾ ਕਿ ਸਾਨੂੰ ਜਿੱਥੇ ਤੱਕ ਉਮੀਦ ਹੈ ਕਿ ਤੁਸੀਂ ਹਾਲੇ ਤੱਕ ਆਪਣੇ ਘਰ ਵੀ ਨਹੀਂ ਗਏ ਹੋਵੋਗੇ, ਤੁਹਾਨੂੰ ਸਵੇਰ ਤੋਂ ਲੈ ਕੇ ਰਾਤ ਤੱਕ ਅਸੀਂ ਸਿਰਫ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੀ ਸੇਵਾ ਕਰਦੇ ਦੇਖ ਰਹੇ ਹਾਂ। ਅਸੀਂ ਆਪਣੇ ਬੱਚਿਆਂ ਨੂੰ ਵੀ ਤੁਹਾਡੀ ਅ, ਉਦਾਹਰਨ ਦੇ ਰਹੇ ਹਾਂ ਕਿ ਇਸ ਤਰੀਕੇ ਦੇ ਨਾਲ ਲੜਕੀਆਂ ਜਿਹੜੀਆਂ ਨੇ ਉਹ ਅੱਜ ਕਿਸੇ ਤੋਂ ਵੀ ਪਿੱਛੇ ਨਹੀਂ, ਬਲਕਿ ਹਾਂ ਮੋਢਿਆਂ ਨਾਲ ਮੋਢਾ ਜੋੜ ਕੇ ਜਿਹੜਾ ਹੈ ਲੋਕਾਂ ਦੇ ਨਾਲ ਕੰਮ ਕਰਦੀਆਂ ਨੇ। ਤਾਂ ਭਾਵੁਕ ਬੋਲ ਤੁਹਾਡੇ ਨਾਲ ਸਾਂਝੇ ਕਰਦੇ ਹਾਂ।
ਚੱਲ ਪਾਓ,
ਆ ਜਾਓ ਜਥੇਦਾਰ ਜੀ,
ਚੱਲ ਪਾਓ।
ਆ ਜਾਓ ਮਗਰ ਆ ਜਾਓ।
ਹਾਂਜੀ ਹਾਂਜੀ।
ਮੈਂ ਤਾਂ ਤੁਹਾਡੇ ਦਰਸ਼ਨਾਂ ਨੂੰ ਲੋਚਣ ਡਿਆ।
ਨਹੀਂ ਤਾਂ ਤੁਸੀਂ ਚੱਲ ਪਾਓ। ਨਹੀਂ ਨਹੀਂ, ਪਲੀਜ਼।
ਡੀਸੀ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਇਹੋ ਜਿਹੀ ਔਰਤ ਮੈਂ ਵੇਖੀ ਕੋਈ ਨਹੀਂ, ਸੱਚੀ ਗੱਲ ਜੀ।
ਓਹੋ, ਮੈਂ ਮੈਂ
ਮੈਂ ਜਿੱਦਾਂ ਦਾ ਤੁਹਾਨੂੰ ਵੇਖਣ ਡਿਆ ਨਾ, ਆਪਣੇ ਬੱਚਿਆਂ ਨੂੰ ਦੱਸਣ ਡਿਆ ਵੀ ਆਹ ਵੇਖੋ।
ਅੱਛਾ, ਫਿਰ ਮੇਰੀ ਇੱਕ ਰਿਕੁਐਸਟ ਮੰਨ ਲਓ, ਤੁਸੀਂ ਚੱਲ ਪਾਓ, ਤੁਹਾਡੇ ਜ਼ਮਾਨ ਨੂੰ ਕੁਝ ਨਹੀਂ ਹੁੰਦਾ।
ਨਹੀਂ, ਪਤਾ ਕੀ ਬੇਟਾ, ਸਾਡੇ ਇੱਥੇ ਨਾ ਮੈਂ ਥੋੜਾ ਜਾਣਾ ਪਿੱਛੇ, ਫੇਰ ਵਾਪਸ ਆਉਣਾ ਆ। ਇਹੋ ਜਿਹੇ ਇਹੋ ਜਿਹੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ।
ਨਹੀਂ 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 ਨਹੀਂ, ਬਸ ਜੀ ਆਪਣੇ ਸਾਡੀ ਟੀਮ ਦਾ
ਇਹ ਇਹ ਬੱਚਾ ਏਡੇ ਏਡੇ ਲਾਇਕ ਬੱਚੇ ਨੇ, ਸਾਰੇ ਦਰਿਆ ਦੇ ਉੱਤੇ ਫੇਰੇ ਨੇ, ਪਹਿਲੇ ਬੰਦੇ ਨੇ। ਅਸੀਂ ਅਸੀਂ ਸਾਡੇ ਮਨ ਦੇ ਵਿੱਚ ਸਰ ਜੀ, ਸਰ ਜੀ, ਸਾਡੇ ਮਨ ਦੇ ਵਿੱਚ ਨਾ ਬੇਟਾ, ਬੇਟਾ ਜੀ, ਸਾਡੇ ਮਨ ਦੇ ਵਿੱਚ ਬਹੁਤ ਸਤਿਕਾਰ ਹੀ ਤੁਹਾਡਾ ਵੀ ਡੀਸੀ ਸਾਹਿਬ ਦੇ ਦਰਸ਼ਨ ਕਰਨੇ।
ਤੁਸੀਂ ਠੀਕ ਹੋ ਵੈਸੇ? ਕੋਈ ਦਵਾਈ? ਬਲੱਡ ਪ੍ਰੈਸ਼ਰ ਦਾ?
ਸਾਡੇ ਬੱਚੇ ਨੇ ਬਾਹਰ, ਅਸੀਂ ਉਹਨਾਂ ਨੂੰ ਕਹਿੰਦੇ ਵੀ ਵੇਖੋ, ਉਹ ਵੀ ਲੇਡੀ ਹੈ ਤੇ ਦਰਿਆਵਾਂ ਦੇ ਪੈਂਦੇ ਕੋਈ ਡਰਨ ਦੇ।